ਕਿ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਵਿੱਢੀ ਗਈ ਹੈ, ਉਸ ਨੂੰ ਲੈ ਕੇ ਪਠਾਨਕੋਟ ਪੁਲਿਸ ਕਿਤੇ ਨਾ ਕਿਤੇ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਐਕਸ਼ਨ ਮੋਡ ਦੇ ਵਿੱਚ ਵੀ ਨਜ਼ਰ ਆ ਰਹੀ ਹੈ। ਕਿ ਦੋ ਨਸ਼ਾ ਤਸਕਰ ਜਿਹੜੇ ਆ ਅ, ਪਠਾਨਕੋਟ ਪੁਲਿਸ ਵੱਲੋਂ ਕਾਬੂ ਕੀਤੇ ਗਏ ਆ। ਉਹਨਾਂ ਵੱਲੋਂ ਜਿਹੜੀ ਹੈ ਭਾਰੀ ਮਾਤਰਾ ਦੇ ਵਿੱਚ ਜਿਹੜੀ ਹੈ ਅ, ਨਸ਼ਾ ਵੀ ਜਿਹੜਾ ਬਰਾਮਦ ਕੀਤਾ ਗਿਆ।
ਪਿਛਲੇ ਚੌਵੀ ਘੰਟੇ 'ਚ ਅ, ਆਪਾਂ ਅ, ਤਕਰੀਬਨ ਤਿੰਨ ਜਿਹੜੇ ਮੁਕੱਦਮੇ ਆ ਉਹ ਰਜਿਸਟਰ ਕੀਤੇ ਅੰਡਰ ਐਨਡੀਪੀਐਸ ਐਕਟ। ਕੋਈ ਵੀ ਬੰਦਾ ਜਿਹੜਾ ਅਗਰ ਇਸ ਅ, ਧੰਦੇ 'ਚ ਸੋਚ ਰਿਹਾ ਕਿ ਵੀ ਮੈਂ ਹੁਣ ਅੱਗੇ ਵਧੀਆ ਤਰੀਕੇ ਨਾਲ ਇਹਨੂੰ ਡਰੱਗਸ ਨੂੰ ਵੇਚ ਪਾਊਂਗਾ ਜਾਂ ਇਹਨੂੰ ਫੈਲਾ ਪਾਊਂਗਾ, ਉਹ ਪੋਸੀਬਲ ਨਹੀਂ ਹੋਣਾ। ਤੇ ਸਮਝਦਾਰੀ ਇਸੇ 'ਚ ਹੈ, ਜਾਂ ਬੰਦਾ ਅ, ਇਹ ਕੰਮ ਬੰਦ ਕਰ ਦੇ ਜਾਂ ਫਿਰ ਉਹ ਏਰੀਆ ਛੱਡ ਦੇ, ਕਿਉਂਕਿ ਪੁਲਿਸ ਨੇ ਫਿਰ ਉਹਨੂੰ ਛੱਡਣਾ ਨਹੀਂ।
India now News ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਵਿੱਢੀ ਗਈ ਹੈ, ਉਸ ਨੂੰ ਲੈ ਕੇ ਪਠਾਨਕੋਟ ਪੁਲਿਸ ਕਿਤੇ ਨਾ ਕਿਤੇ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਐਕਸ਼ਨ ਮੋਡ ਦੇ ਵਿੱਚ ਵੀ ਨਜ਼ਰ ਆ ਰਹੀ ਹੈ, ਕਿਉਂਕਿ ਪਠਾਨਕੋਟ ਦੇ ਵਿੱਚ ਲਗਾਤਾਰ ਜਿਹੜੇ ਹੈ ਐਨਡੀਪੀਐਸ ਦੇ ਜਿਹੜੇ ਪਰਚੇ ਦਰਜ ਕੀਤੇ ਜਾ ਰਹੇ ਨੇ, ਨਸ਼ਾ ਤਸਕਰ ਹੋਣ, ਚਾਹੇ ਉਹ ਨਸ਼ਾ ਵੇਚਣ ਵਾਲੇ ਹੋਣ, ਚਾਹੇ ਉਹ ਡਰੱਗ ਜਿਹੜੇ ਪੈਡਲਰ ਹੋਣ। ਔਰ ਬੀਤੇ ਦਿਨਾਂ ਵੀ ਜਿਹੜੀ ਹੈ ਅ, ਪਠਾਨਕੋਟ ਪੁਲਿਸ ਵੱਲੋਂ ਵੱਡੀਆਂ ਕਾਰਵਾਈਆਂ ਜਿਹੜੀ ਕੀਤੀਆਂ ਗਈ, ਤਾਂ ਅੱਜ ਇਸ ਬਾਬਤ ਜਿਹੜੀ ਹੈ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਹੋਣਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ, ਜਿਸ ਦੇ ਵਿੱਚ ਉਹਨਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ। ਤੁਹਾਨੂੰ ਦੱਸ ਦਈਏ ਕਿ ਦੋ ਨਸ਼ਾ ਤਸਕਰ ਜਿਹੜੇ ਆ ਅ, ਪਠਾਨਕੋਟ ਪੁਲਿਸ ਵੱਲੋਂ ਕਾਬੂ ਕੀਤੇ ਗਏ ਆ। ਉਹਨਾਂ ਵੱਲੋਂ ਜਿਹੜੀ ਹੈ ਭਾਰੀ ਮਾਤਰਾ ਦੇ ਵਿੱਚ ਜਿਹੜੀ ਹੈ ਅ, ਨਸ਼ਾ ਵੀ ਜਿਹੜਾ ਬਰਾਮਦ ਕੀਤਾ ਗਿਆ। ਉੱਥੇ ਹੀ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਡਰੱਗ ਮਨੀ ਵੀ ਪੈਂਤੀ ਸੌ ਦੇ ਕਰੀਬ ਉਹਨਾਂ ਵੱਲੋਂ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਤੁਹਾਨੂੰ ਸੁਣਾਉਂਦੇ ਹਾਂ।
ਉਹਦੇ ਵਿੱਚ ਪੰਜਾਬ ਪੁਲਿਸ ਐਂਡ ਪਠਾਨਕੋਟ ਪੁਲਿਸ ਲਗਾਤਾਰ ਹੀ ਜਿਹੜੇ ਆ ਉਹ ਨਸ਼ਿਆਂ ਦੇ ਪੈਡਲਰਸ ਦੇ ਅਗੇਂਸਟ ਜਿਹੜੀ ਆ ਉਹ ਮੁਕੱਦਮੇ ਰਜਿਸਟਰ ਕਰ ਰਹੀ ਹੈ, ਉਹਨਾਂ ਨੂੰ ਫੜ ਰਹੀ ਹੈ ਤੇ ਰਿਕਵਰੀਆਂ ਕਰ ਰਹੀ ਹੈ। ਇਸੇ ਦੀ ਕੜੀ 'ਚ ਪਿਛਲੇ ਚੌਵੀ ਘੰਟੇ 'ਚ ਅ, ਆਪਾਂ ਅ, ਤਕਰੀਬਨ ਤਿੰਨ ਜਿਹੜੇ ਮੁਕੱਦਮੇ ਆ ਉਹ ਰਜਿਸਟਰ ਕੀਤੇ ਅੰਡਰ ਐਨਡੀਪੀਐਸ ਐਕਟ। ਤੇ ਉਹਦੇ ਵਿੱਚ ਜਿਹੜਾ ਅ, ਸਭ ਤੋਂ ਪਹਿਲੇ ਡਿਵੀਜ਼ਨ ਨੰਬਰ ਇੱਕ ਥਾਣਾ ਸਿਟੀ 'ਚ, ਉਹਦੇ ਵਿੱਚ ਦੋ ਮੁਕੱਦਮੇ ਆ ਜੀ। ਐਫ ਆਈ ਆਰ ਨੰਬਰ ਪੈਂਤੀ ਅ, ਇਹ ਰਜਿਸਟਰ ਹੋਈ ਹੈ ਜੀ against Sumit Mahajan, son of Ashwani Mahajan, resident of Randhawa Colony, ward number three, Khanpur. ਦੂਸਰੀ ਜਿਹੜੀ F I R F I R F I R number ਇਕੱਤੀ, ਅ, ਇਹ ਰਜਿਸਟਰ ਹੋਈ ਹੈ ਜੀ ਅ, ਕੌਸ਼ਲ ਅਲਿਆਸ ਸ਼ਾਲੂ ਅ, ਕਬਾੜੀਆ, son of Labh Chand, resident of Lamini, Pathankot. ਇਹਨਾਂ ਦੋਨਾਂ 'ਚ ਪੰਦਰਾਂ ਪੰਦਰਾਂ ਗ੍ਰਾਮ ਹੈਰੋਇਨ ਮਿਲੀ ਹੈ ਤੇ ਡਰੱਗ ਮਨ ਡਰੱਗ ਮਨੀ ਵੀ ਰਿਕਵਰ ਹੋਈ ਹੈ। ਐਫ ਆਈ ਆਰ ਪੈਂਤੀ 'ਚ ਬਾਰਾਂ ਸੌ ਚਾਲੀ ਰੁਪਏ ਤੇ ਇੱਕ ਨਾਲ ਆਈਫੋਨ, ਤੇ ਜਿਹੜੀ ਐਫ ਆਈ ਆਰ ਨੰਬਰ ਇਕੱਤੀ ਹੈ, ਇਹਦੇ 'ਚ ਬਾਈ ਸੌ ਪੰਜਾਹ ਰੁਪਏ ਜਿਹੜੇ ਡਰੱਗ ਮਨੀ ਹੈ ਜਿਹੜੀ ਉਹ ਰਿਕਵਰ ਹੋਈ ਹੈ।
ਜਿਹੜੀ ਐਫ ਆਈ ਆਰ ਨੰਬਰ ਇਕੱਤੀ ਹੈ, ਇਹ ਇਹਦੇ ਵਿੱਚ ਜਿਹੜਾ ਇਹ ਦੋਸ਼ੀ ਕੁਸ਼ਾਲ ਅਲਿਆਸ ਸ਼ਾਲੂ ਹੈ, ਇਹ ਅ, ਜਿਹੜਾ ਕਿ ਵੀ ਇਹ ਉਨੱਤੀ 'ਚ ਨਾਮਜ਼ਦ ਸੀ, ਉਹਦੇ 'ਚ ਇਹਦੀ ਅਰੈਸਟ ਪਈ ਹੈ। ਇਸ ਤੋਂ ਇਲਾਵਾ ਡਿਵੀਜ਼ਨ ਨੰਬਰ ਦੋ ਥਾਣੇ 'ਚ ਅ, ਜਿਹੜੀ ਐਫ ਆਈ ਆਰ ਨੰਬਰ ਤੀਹ ਆਪਾਂ ਰਜਿਸਟਰ ਕੀਤੀ ਹੈ। ਅ, ਇਹ ਜਿਹੜੀ ਐਫ ਆਈ ਆਰ ਹੈ, ਇਹ ਇੱਕ ਏ ਇਕਾਹਠ ਪਚਾਸੀ ਸੈਕਸ਼ਨ ਹੈ। ਬੇਸਿਕਲੀ ਇਹਦੇ ਵਿੱਚ ਜਿਹੜੇ ਐਡਿਕਟ ਹੁੰਦੇ ਆ, ਉਹਨਾਂ ਤੇ ਹੁੰਦੀ ਹੈ, ਤਾਂ ਕਿ ਉਹਨਾਂ ਨੂੰ ਆਪਾਂ ਅ, ਮੁੱਢਲੀ ਜਿਹੜੀ ਆ ਉਹ ਮੈਡੀਕਲ ਸਹੂਲਤਾਂ ਵੀ ਪ੍ਰੋਵਾਈਡ ਕਰ ਅ, ਸਕੀਏ, ਉਹਨਾਂ ਦੀ ਇੱਕ ਕਿਸਮ ਦੀ ਹੈਲਪ ਵੀ ਹੋ ਸਕੇ। ਤੇ ਇਹ ਜਿਹੜਾ ਇਹ ਬੰਦੇ ਆ, ਇਹ ਚਾਰ ਲੜਕੇ ਹੈ ਜੀ, ਟਿੰਕੂ ਮਹਾਜਨ, ਅਭਿਸ਼ੇਕ, ਨਿਖਿਲ ਕੁਮਾਰ, ਸੋਮਨਾਥ। ਤੇ ਅ, ਇਹਨਾਂ ਦਾ ਬੇਸਿਕਲੀ ਜਿਹੜਾ ਇਹਨਾਂ ਤੇ ਜਿਹੜਾ ਪਰਚਾ ਹੋਇਆ, ਉਹ ਪੀਣ ਦਾ ਹੋਇਆ ਕਿ ਵੀ ਇਹ ਪੀ ਰਹੇ ਸੀ, ਅ, ਮਤਲਬ ਹੈਰੋਇਨ ਦਾ ਸੇਵਨ ਕਰ ਰਹੇ ਸੀ। ਤੇ ਅ, ਇਹਨਾਂ ਨੂੰ ਹੁਣ ਆਪਾਂ ਫਰਦਰ ਜਿਹੜਾ ਉਹ ਮੈਡੀਕਲ ਅਥਾਰਟੀਜ਼ ਦੀ ਸੁਪਰਵਿਜ਼ਨ ਵਿੱਚ civil hospital de addiction centre 'ਚ ਐਡਮਿਟ ਕਰਾਇਆ ਵਿਦ ਪੁਲਿਸ ਪ੍ਰੋਟੈਕਸ਼ਨ। ਤੇ ਅ, ਇੱਕ ਹੋਰ ਜਿਹੜੀ ਐਫ ਆਈ ਆਰ ਆ, ਉਹ ਅੰਡਰ ਵੇ ਹੈ ਆਪਣੀ ਡਿਵੀਜ਼ਨ ਨੰਬਰ ਇੱਕ 'ਚ ਆਪਾਂ ਹੋਰ ਰਜਿਸਟਰ ਕਰ ਰਹੇ ਹਾਂ under N D P S act. ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਵੀ ਅ, ਅ, ਤੁਸੀਂ ਇਸ ਸਾਰੀ ਚੀਜ਼ ਤੋਂ ਦੇਖ ਸਕਦੇ ਹੋ ਕਿ ਵੀ ਅ, ਪਠਾਨਕੋਟ 'ਚ ਐਸ ਐਸ ਪੀ ਪਠਾਨਕੋਟ ਜੀ ਦੀ ਡਾਇਰੈਕਸ਼ਨ ਦੇ ਅੰਡਰ ਜਿਹੜੀ ਪੁਲਿਸ ਹੈ, ਉਹ ਲਗਾਤਾਰ ਜਿਹੜੇ ਪੈਡਲਰਸ ਆ, ਉਹਨਾਂ ਦੇ ਅਗੇਂਸਟ ਜਿਹੜਾ ਡਿਸਾਈਸਿਵ ਐਕਸ਼ਨ ਕਰ ਰਹੀ ਹੈ ਤੇ ਆਪਾਂ back to back F I Rs ਦੇ ਰਹੇ ਹਾਂ। ਤੇ ਮੈਂ ਇਹ ਕਲੀਅਰ ਕਰਨਾ ਚਾਹੁੰਦਾ ਕਿ ਵੀ ਜਿਹੜੇ ਵੀ ਬੰਦੇ ਇਸ ਧੰਦੇ ਨਾਲ ਜੁੜੇ ਆ ਆਪਣੇ ਪਠਾਨਕੋਟ ਦੇ ਅਲੱਗ-ਅਲੱਗ ਏਰੀਆਜ਼ 'ਚ, ਤੇ ਮੈਂ ਜਿਸ ਤਰ੍ਹਾਂ ਪਹਿਲੇ ਵੀ ਤੁਹਾਨੂੰ ਕਿਹਾ ਸੀ ਕਿ ਵੀ ਆਪਾਂ ਉਹਨਾਂ ਦੀ ਲਿਸਟ ਬਣਾਈ ਹੋਈ ਹੈ ਤੇ ਉਹਨਾਂ ਨੂੰ ਹਰ ਪੱਖੋਂ ਆਪਾਂ ਨਜ਼ਰ ਡੇਲੀ ਬੇਸ ਤੇ ਰੱਖ ਰਹੇ ਹਾਂ। ਤੇ ਆਪਣੀ ਪੁਲਿਸ ਅ, ਜਿਹੜੀ ਹੈ ਅ, ਥਾਣਿਆਂ ਦੀ, ਪਲੱਸ ਸਾਡੀ C I A, plus special branch, ਇਸ ਤੋਂ ਇਲਾਵਾ ਜਿਹੜੀ ਸਾਡੀ ਹੋਰ ਸਪੈਸ਼ਲਾਈਜ਼ਡ ਟੀਮਸ ਹੈ, ਸਾਰੀਆਂ ਚੌਵੀ ਇੰਟੂ ਸੱਤ ਇਹਨਾਂ ਬੰਦਿਆਂ ਦੇ ਮਗਰ ਲੱਗੀਆਂ ਹੋਈਆਂ। ਤੇ ਜਦੋਂ ਵੀ ਸਾਨੂੰ ਇਹਨਾਂ ਦੀ ਅ, ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ, ਆਪਾਂ ਇਮੀਡੀਏਟਲੀ ਐਕਟ ਕਰੀਦਾ ਤੇ ਇਹਨਾਂ ਨੂੰ ਅਰੈਸਟ ਕਰੀਦਾ। ਅੱਗੇ ਵੀ ਆਪਾਂ ਇਹਨਾਂ ਨੂੰ ਅ, ਜਿਹੜੇ ਬੰਦੇ ਆਪਾਂ ਲਿਸਟਡ ਹੈ, ਉਹਨਾਂ ਨੂੰ ਆਪਾਂ ਅਰੈਸਟ ਕਰਾਂਗੇ ਤੇ ਉਹਨਾਂ ਤੋਂ ਰਿਕਵਰੀਆਂ ਕਰਾਂਗੇ ਐਜ਼ ਪਰ ਲਾਅ।
ਸਰ, ਜਿਹੜੇ ਅ, ਪਰਚੇ ਨਾਮਜ਼ਦ ਹੋਏ ਆ, ਇਹਨਾਂ ਚ ਹੈ ਜੀ?
ਹਾਂਜੀ, ਇਹਨਾਂ ਚੋਂ ਜਿਹੜੇ ਮੈਂ ਨਾਮ ਲਿਆ ਤੁਹਾਨੂੰ, ਸਾਰੇ ਅਕਿਊਜ਼ ਆਪਣੇ ਅਰੈਸਟ ਹੋ ਚੁੱਕੇ ਆ। ਤੇ ਅ, ਜਿਹੜੀ ਮੈਂ ਗੱਲ ਕਹਿ ਰਿਹਾ ਸੀ ਕਿ ਵੀ ਕੋਈ ਵੀ ਬੰਦਾ ਜਿਹੜਾ ਅਗਰ ਇਸ ਅ, ਧੰਦੇ 'ਚ ਸੋਚ ਰਿਹਾ ਕਿ ਵੀ ਮੈਂ ਹੁਣ ਅੱਗੇ ਵਧੀਆ ਤਰੀਕੇ ਨਾਲ ਇਹਨੂੰ ਡਰੱਗਸ ਨੂੰ ਵੇਚ ਪਾਊਂਗਾ ਜਾਂ ਇਹਨੂੰ ਫੈਲਾ ਪਾਊਂਗਾ, ਉਹ ਪੋਸੀਬਲ ਨਹੀਂ ਹੋਣਾ। ਤੇ ਸਮਝਦਾਰੀ ਇਸੇ 'ਚ ਹੈ, ਜਾਂ ਬੰਦਾ ਅ, ਇਹ ਕੰਮ ਬੰਦ ਕਰ ਦੇ ਜਾਂ ਫਿਰ ਉਹ ਏਰੀਆ ਛੱਡ ਦੇ, ਕਿਉਂਕਿ ਪੁਲਿਸ ਨੇ ਫਿਰ ਉਹਨੂੰ ਛੱਡਣਾ ਨਹੀਂ। ਔਰ ਆਪਾਂ ਇਨਸ਼ੋਰ ਕਰਾਂਗੇ ਪਠਾਨਕੋਟ 'ਚ ਕਿ ਵੀ ਬੈਕ ਟੂ ਬੈਕ ਇਹ ਅ, ਜਿਹੜੀ ਪੁਲਿਸ ਦੀ ਕਾਰਵਾਈਆਂ ਜਿਹੜੀਆਂ ਹੋਣ ਤੇ ਜਿਹੜੇ ਵੀ ਬੰਦੇ ਇਸ ਕੰਮ 'ਚ ਲੱਗੇ ਹੋਏ ਆ, ਤੇ ਉਹਨਾਂ ਨੂੰ ਆਪਾਂ ਐਜ਼ ਪਰ ਲਾਅ ਸਜ਼ਾ ਦਵਾਈਏ, ਉਹਨਾਂ ਨੂੰ ਅ, ਸਲਾਖਾਂ ਦੇ ਪਿੱਛੇ ਕਰੀਏ।